ਉਹਨੂੰ ਜਦੋਂ ਪਤਾ ਲੱਗਿਆ ਵੀ ਇਹਨਾਂ ਨੇ ਮੀਟਿੰਗ ਰੱਖ ਲਈ, ਉਹਨੇ ਮੈਨੂੰ ਫੋਨ ਕੀਤਾ ਕੇਜਰੀਵਾਲ ਨੇ। ਕਹਿੰਦਾ ਜੀ ਕੀ ਕਰ ਰਹੇ ਹੋ? ਮੈਂ ਜੀ ਮੀਟਿੰਗ ਰੱਖ ਲਈ ਐਂ ਕਰਕੇ। ਕਹਿੰਦਾ ਰੱਦ ਕਰ ਦਿਓ ਇਹਨੂੰ, ਮੀਟਿੰਗ ਨਹੀਂ ਕਰਨੀ। ਮੈਂ ਕਿਹਾ ਜੀ ਕਿਉਂ, ਮੀਟਿੰਗ ਕਿਉਂ ਨਹੀਂ ਕਰਨੀ? ਇਹ ਤਾਂ ਬਹੁਤ ਵਧੀਆ ਗੱਲ ਹੈ। ਕਹਿੰਦਾ ਨਹੀਂ, ਬਸ ਤੈਨੂੰ ਕਹਿਤਾ ਵੀ ਰੱਦ ਕਰ ਦੇ। ਆਪਾਂ ਜਿਹੜੇ ਮੁੰਡੇ ਦਿਨ ਰਾਤ ਭੱਜੇ ਫਿਰੇ ਆ, ਇੱਕ ਤਾਂ ਉਹਨਾਂ ਨੂੰ ਸਨਮਾਨਿਤ ਕਰੀਏ।
ਬਹੁਤ ਵਧੀਆ ਵਿਚਾਰ ਸੀ।
ਇੱਕ ਆਪਾਂ ਜਿਹੜੇ ਪੰਜਾਬ ਦੇ ਲੋਕ ਨੇ ਉਹਨਾਂ ਨੂੰ ਧੰਨਵਾਦ ਕਰੀਏ। ਇੱਕ ਆਪਾਂ ਸੈਂਟਰਲ ਕਮੇਟੀ ਦਾ ਵੀ ਧੰਨਵਾਦ ਕਰੀਏ ਕਿ ਉਹਨੇ ਸਾਨੂੰ ਠੀਕ ਅਗਵਾਈ ਦਿੱਤੀ ਹੈ। ਅਸੀਂ ਮੀਟਿੰਗ ਰੱਖ ਲਈ ਦੇਸ਼ ਭਗਤ ਯਾਦਗਾਰ ਹਾਲ ਜਲੰਧਰ।
ਜਲੰਧਰ।
ਮੀਟਿੰਗ ਰੱਖੀ ਅਸੀਂ ਤੇ ਇਹਨਾਂ ਨੂੰ ਪਤਾ ਲੱਗ ਗਿਆ ਕੇਜਰੀਵਾਲ ਨੂੰ ਵੀ ਜੇ ਇਹਨਾਂ ਨੇ ਮੀਟਿੰਗ ਰੱਖ ਲਈ ਫਿਰ ਮੇਰੇ ਤਾਂ ਗਿਆ ਕੰਮ।
ਇਹਦਾ ਮਤਲਬ ਕੇਜਰੀਵਾਲ ਆਪਣੀ ਪੂਰੀ ਪਕੜ 'ਚ ਰੱਖਣਾ ਚਾਹੁੰਦਾ ਵੀ ਜਿਹੜਾ ਮੈਨੂੰ ਜੀ ਹਜ਼ੂਰੀ ਕਰੇ ਹੈ।
ਪਕੜ ਕੇ ਰੱਖਣਾ ਚਾਹੁੰਦਾ, ਹਾਂ। ਵੀ ਇਹ ਕਿਉਂਕਿ ਉਹ ਤਾਂ ਕਹਿੰਦੇ ਪਾਰਟੀ ਬਣਾਉਣੀ ਨਹੀਂ, ਉਹ ਤਾਂ ਐਂ ਕਿਹਾ ਸੀ ਵੀ ਸਭ ਕੁਝ ਮੈਂ ਹੀ ਆ, ਮੈਂ ਹੀ ਪ੍ਰਧਾਨ ਆ, ਮੈਂ ਹੀ ਮਤਲਬ ਡਿਕਟੇਟਰਸ਼ਿਪ ਵਾਲੀ।
ਡਿਕਟੇਟਰਸ਼ਿਪ ਵਾਲੀ ਉਹ ਸੀਗੀ ਇਹਦੀ। ਹਾਂ।
ਉਹਨੂੰ ਜਦੋਂ ਪਤਾ ਲੱਗਿਆ ਵੀ ਇਹਨਾਂ ਨੇ ਮੀਟਿੰਗ ਰੱਖ ਲਈ, ਉਹਨੇ ਮੈਨੂੰ ਫੋਨ ਕੀਤਾ ਕੇਜਰੀਵਾਲ ਨੇ। ਕਹਿੰਦਾ ਜੀ ਕੀ ਕਰ ਰਹੇ ਹੋ? ਮੈਂ ਜੀ ਮੀਟਿੰਗ ਰੱਖ ਲਈ ਐਂ ਕਰਕੇ। ਕਹਿੰਦਾ ਰੱਦ ਕਰ ਦਿਓ ਇਹਨੂੰ, ਮੀਟਿੰਗ ਨਹੀਂ ਕਰਨੀ। ਮੈਂ ਕਿਹਾ ਜੀ ਕਿਉਂ, ਮੀਟਿੰਗ ਕਿਉਂ ਨਹੀਂ ਕਰਨੀ? ਇਹ ਤਾਂ ਬਹੁਤ ਵਧੀਆ ਗੱਲ ਹੈ। ਕਹਿੰਦਾ ਨਹੀਂ, ਬਸ ਤੈਨੂੰ ਕਹਿਤਾ ਵੀ ਰੱਦ ਕਰ ਦੇ। ਤੇ ਮੈਂ ਉੱਥੋਂ ਭੇਜਿਆ ਫਿਰ ਇਹਨੂੰ, ਇੱਕ ਬੰਦੇ ਨੂੰ, ਸਾਡੇ ਵਰਕਰ ਨੂੰ, ਵੀ ਐਂ ਕਰੋ ਯਾਰ, ਉਹਨੂੰ ਜਾ ਕੇ ਸਮਝਾ ਕੇ ਆਓ ਉਹਨਾਂ ਨੂੰ, ਕੇਜਰੀਵਾਲ ਨੂੰ ਵੀ, ਪਾਰਟੀ ਨੂੰ ਵੀ ਕਹੋ ਵੀ ਇਹ 'ਚ ਕੀ ਮਾੜਾ ਹੈ। ਤੇ ਉਹ ਜਦੋਂ ਗਿਆ ਤੇ ਉਹਨੂੰ ਜੋਗਿੰਦਰ ਯਾਦਵ ਨੇ ਜਦੋਂ ਕਿਹਾ ਜੀ ਉਹ ਆਏ ਆ ਮਾਸਟਰ ਜੀ ਦੇ ਬੰਦਾ ਕੋਈ ਤੁਹਾਨੂੰ ਮਿਲਣਾ ਚਾਹੁੰਦਾ। ਉਹ ਕਹਿੰਦਾ ਉਹਨੂੰ ਕਹਿੰਦੇ ਮੁੜ ਜਾ, ਨਹੀਂ ਮਿਲਣਾ ਮੈਂ।
ਅੱਛਾ, ਪੂਰਾ ਡਿਕਟੇਟਰ ਹੋ ਗਿਆ ਉਹ।
ਹਾਂ, ਡਿਕਟੇਟਰ।
ਵੀ ਜਿਹੜੀ ਗੱਲ ਮੈਂ ਠੋਸਤੀ ਠੋਸਤੀ।
ਹਾਂ, ਠੋਸਤੀ ਬਸ। ਮੈਂ ਆਖਿਆ ਫਿਰ ਅਸੀਂ ਟੱਕਰਾਂਗੇ। ਤੇ ਅਸੀਂ ਮੀਟਿੰਗ ਕੀਤੀ, ਮੀਟਿੰਗ ਕੀਤੀ ਤੇ ਸਨਮਾਨਿਤ ਕੀਤਾ ਮੁੰਡਿਆਂ ਨੂੰ, ਨੌਜਵਾਨ ਮੁੰਡਿਆਂ ਨੂੰ। ਤੇ ਉਦੋਂ ਸਾਡਾ ਫਿਰ ਨਾ 30-40 ਬੰਦਿਆਂ ਦਾ ਇੱਕ ਵਧੀਆ ਗਰੁੱਪ ਬਣ ਗਿਆ। ਤੇ ਅਸੀਂ ਉਹਨਾਂ ਨੇ ਕੀ ਕੀਤਾ, ਕੰਪੇਨ ਕਮੇਟੀ ਤੋੜਤੀ ਸਾਡੀ ਤੇ ਆਪਦੇ ਪਿੱਠੂ ਜਿਹੜੇ ਜ਼ਿਲ੍ਹਾ ਇੰਚਾਰਜ ਲਾਤੇ।
ਉਹ ਬਿੱਲੀ ਥੈਲੇ ਦੇ ਵਿੱਚੋਂ ਬਾਹਰ ਆ ਗਈ।
ਬਾਹਰ ਆ ਗਿਆ। ਅਸੀਂ ਚਲੋ ਠੀਕ ਹੈ, ਅਸੀਂ ਤੋੜ ਦੋ, ਸਾਨੂੰ ਕੀ ਆ। ਫਿਰ ਅਸੀਂ ਸਲਾਹ ਕੀਤੀ ਵੀ ਯਾਰ ਐਂ ਕਰੀਏ, ਜਿਮਨੀ ਚੋਣ ਸੀ ਉੱਥੇ ਖਡੂਰ ਸਾਹਿਬ, ਆਮ ਆਦਮੀ ਵਾਲਿਆਂ ਦੇ ਖਿਲਾਫ ਆਪਣਾ ਕੈਂਡੀਡੇਟ ਖੜਾ ਕਰੀਏ, ਕਿਹਨੂੰ ਕਰਾਂਗੇ? ਤੇ ਇਹ ਸੁਮੇਲ ਕਹਿੰਦਾ ਮੈਂ ਕਰ ਜੂ ਖੜਾ ਤਾਂ। ਮੈਂ ਚੱਲ ਤੂੰ ਹੋ ਜਾ। ਅਸੀਂ ਉੱਥੇ ਮਤਲਬ ਖਡੂਰ ਸਾਹਿਬ ਜਾ ਕੇ ਅਫਸਰ ਆ ਜਾਣ ਅਫਸਰ, ਅਸੀਂ ਉੱਥੇ ਜਾ ਕੇ ਕਾਗਜ਼ ਭਰਤੇ ਜੀ। ਤੇ ਕਾਗਜ਼ ਭਰੇ ਅਸੀਂ ਜਦੋਂ, ਤੇ ਫਿਰ ਇਹ ਮਤਲਬ ਇਹਨਾਂ ਦੇ ਖਿਲਾਫ, ਅਸੀਂ ਤਾਂ ਆਪ ਮਨੋਂ ਤਾਂ ਅਸੀਂ ਆਮ ਆਦਮੀ ਦੇ ਖਿਲਾਫ ਹੀ ਸੀ, ਪਰ ਅਕਾਲੀ ਦਲ ਵਾਲੇ ਦਲ ਇਹ ਚਾਹੁੰਦਾ ਸੀ, ਅਕਾਲੀ, ਉਹ ਕਹਿੰਦੇ ਸੀ ਵੀ ਇਹ ਅਸੀਂ ਨਾ ਬਿਨਾਂ ਮੁਕਾਬਲਾ ਜਿੱਤੀਏ, ਅਕਾਲੀਆਂ ਦੀ ਇਹ ਲਾਈਨ ਬਣ ਗਈ।
ਅੱਛਾ, ਉਹ ਉਦੋਂ ਡਿਕਟੇਟਰ ਸੀ ਵੀ ਸਾਡੇ ਨਾਲ ਕੋਈ ਕੰਪੀਟੀਸ਼ਨ ਦੇ ਵਿੱਚ ਹੀ ਨਾ ਆਵੇ।
ਕੰਪੀਟੀਸ਼ਨ ਚ ਆਵੇ ਨਾ ਕੋਈ।
ਤੇ ਉਧਰੋਂ ਤਾਂ ਮੈਂ ਇੰਚਾਰਜ ਸੀਗਾ ਉਸ ਇਲੈਕਸ਼ਨ ਦਾ, ਉਧਰੋਂ ਜਨਮੇਜਾ ਸਿੰਘ ਸੇਖੋਂ, ਸਾਡੇ ਹਲਕੇ ਦੇ ਐਮਪੀ ਹੈ ਸੀ ਜਿਹੜਾ, MLA, ਹਾਂ, ਮੌੜਾ ਹਲਕੇ ਦਾ।
ਠੀਕ ਹੈ ਜੀ। MLA। ਮੌੜਾ। ਹਾਂ।
ਉਧਰੋਂ ਉਹ ਇੰਚਾਰਜ ਸੀਗਾ ਤੇ ਉਹਨੇ ਭਾਈ ਕੀਤਾ, ਉਹ ਸੁਖਬੀਰ ਨੇ ਕਿਹਾ ਇਹਨੂੰ ਜਨਮੇਜਾ ਨੂੰ ਵੀ ਤੁਸੀਂ ਮਾਸਟਰੀਆਂ ਨਾਲ ਗੱਲ ਕਰੋ, ਹੁਣ ਕਹੋ ਵੀ ਵਿਦਰਾ ਕਰ ਲੈਣਾ ਉਹਦੇ ਨਾਲ। ਤੇ ਉਹਨੇ ਸੇਖੋਂ ਨੇ ਮੇਰੇ ਪਿੰਡੋਂ ਮਹੰਤ ਨੇ ਜੀ ਰਤਨ, ਜਿਹੜਾ ਖਾਸ ਬੰਦੇ ਜਿਹੜੇ ਚਾਰ ਪੰਜ ਬੰਦੇ ਸਾਡੇ ਪਿੰਡੋਂ ਬੁਲਾ ਲਏ ਉਹਨਾਂ ਨੇ ਤੇ ਬੁਲਾਏ ਤੇ ਮੇਰੇ ਕੋਲ ਭੇਜ ਤੇ ਕਹਿੰਦੇ ਜੀ ਸੇਖੋਂ ਸਾਹਿਬ ਨੇ ਐਂ ਕਿਹਾ। ਮੈਂ ਕਿਹਾ ਯਾਰ ਸੇਖੋਂ ਤਾਂ ਉਹ ਤਾਂ ਰਾਜਨੀਤਿਕ ਹੀ ਨਹੀਂ ਆ ਬੰਦਾ। ਕਹਿੰਦੇ ਕਿਉਂ ਜੀ? ਉਹ ਮੈਂ ਕਿਹਾ ਅਸੀਂ ਆਮ ਆਦਮੀ ਪਾਰਟੀ ਦੇ ਖਿਲਾਫ ਬੰਦਾ ਖੜਾ ਕਰਕੇ ਇੱਕ ਹੋਰ ਨਵੀਂ ਪਾਰਟੀ ਬਣਾ ਰਹੇ ਹਾਂ। ਆਮ ਆਦਮੀ ਦੇ ਖਿਲਾਫ ਇੱਕ ਪਾਰਟੀ ਹੋਰ ਬਣ ਗਈ।
ਹਾਂ, ਤੇ ਬਾਦਲ ਦਲ ਨੂੰ ਇਹਦੇ ਨਾਲ ਕੀ ਹੈ?
ਤੇ ਤੁਹਾਨੂੰ ਕੀ ਹੈ, ਇਹ ਤਾਂ ਉੱਥੇ ਇਹਦਾ ਮਤਲਬ ਇਹ ਹੈ ਤੁਸੀਂ ਮੌਜ ਨਾਲ ਹੀ ਜਿੱਤੋਗੇ ਜਦੋਂ ਅਸੀਂ ਉਹਨਾਂ ਦੇ ਮੁਕਾਬਲੇ ਬੰਦਾ ਖੜਾ ਕਰਿਆ ਹੈ। ਤੇ ਇਹ ਤਾਂ ਗਲਤ ਹੈ ਮਤਲਬ ਤੁਹਾਡੀ ਗੱਲ। ਉਹ ਸੇਖੋਂ ਸਾਹਿਬ ਨੂੰ ਕਹੋ ਜਾ ਕੇ ਵੀ ਇਹ ਨਹੀਂ ਠੀਕ ਹੈ ਗੱਲ ਤੁਹਾਡੀ। ਭਈ ਇਹਨਾਂ ਨੇ ਜਾ ਕੇ ਕਹਿੰਦੇ ਉਹ ਤਾਂ ਐਂ ਕਹਿੰਦੇ, ਸੇਖੋਂ ਕਹਿੰਦਾ ਗੱਲ ਤਾਂ ਠੀਕ ਹੈ ਯਾਰ ਉਹਨਾਂ ਦੀ।
ਠੀਕ ਹੈ।
ਗੱਲ ਤਾਂ ਠੀਕ ਹੈ ਯਾਰ। ਤੇ ਫਿਰ ਚੱਲ ਉਹਨੇ ਸੁਖਬੀਰ ਨੇ ਫਿਰ ਸੇਖੋਂ ਨੂੰ ਛੱਡ ਕੇ ਬਰਾੜ ਨੂੰ ਲਾਤਾ ਉਹਨੂੰ। ਉਹ ਕਹਿੰਦਾ, ਬਰਾੜ ਨੇ ਕਿਹਾ, ਮੈਨੂੰ ਫੋਨ ਕੀਤਾ, ਕਹਿੰਦਾ ਮਾਸਟਰ ਜੀ ਤੇ ਆਪਾਂ ਨੂੰ ਮਾਲਵੇ ਵਾਲਿਆਂ ਨੂੰ ਲੜਾ ਦਿੰਦੇ ਜਾ ਕੇ, ਜਿੱਥੇ ਮਰਜ਼ੀ ਹੋਵੇ, ਆਪਾਂ ਨੂੰ ਮੂਹਰੇ ਸਿੰਘ ਲੜਾ ਦਿੰਦੇ ਆਪਣੇ। ਮੈਂ ਕਿਹਾ ਭਰਾ ਜਿਹਨੇ ਰਾਜ ਕਰਨਾ ਹੋਵੇ ਸਿੰਘ ਤਾਂ ਉਹ ਨੂੰ ਉਡਾਉਣੇ ਪੈਣਗੇ। ਰਾਜ ਤੁਸੀਂ ਕਰਨਾ ਚਾਹੁੰਦੇ ਹੋ, ਰਾਜ ਅਸੀਂ ਕਰਨਾ ਚਾਹੁੰਦੇ ਹਾਂ।
ਠੀਕ ਹੈ।
ਤੇ ਫਿਰ ਆਪਣੇ ਸਿੰਘ ਆਉਣਗੇ ਨਾ। ਕਹਿੰਦਾ ਯਾਰ ਤੈਨੂੰ ਮਿਲਣਾ ਚਾਹੁੰਦਾ ਮੈਂ। ਮੈਂ ਕਿਹਾ ਕੀ, ਕਿਵੇਂ ਮਿਲਣਾ? ਕਹਿੰਦਾ ਆਹੀ ਬਸ ਆਪਣੇ ਗੱਲਾਂ ਬਾਤਾਂ ਕਰ ਲਾਂਗੇ ਬੈਠ ਕੇ। ਤੇ ਮੈਨੂੰ ਪਤਾ ਸੀ ਮੈਂ ਇਹੀ ਆਖੂ ਜਨਮੇਜੇ ਨੇ ਕਿਹਾ ਸੀ। ਮੈਂ ਕਿਹਾ ਫਿਰ ਐਂ ਕਰ, 2 ਮਿੰਟ ਠਹਿਰ ਜਾ ਤੂੰ, ਮੈਂ ਉਲਝਿਆ ਹੋਇਆ ਨਾਲੇ, ਤੇ ਫਿਰ ਆ ਕੇ ਆਪਾਂ ਕਰਦੇ ਹਾਂ ਗੱਲ। ਮੈਂ ਕਿਹਾ ਚੰਗਾ। ਸੁਮੇਲ ਨੂੰ ਮੈਂ, ਤੂੰ ਐਂ ਕਰ, ਤੂੰ ਜਲੰਧਰ ਜਾ ਕੇ ਇਹਨਾਂ ਦੇ ਖਿਲਾਫ ਬਿਆਨ ਦੇ ਆ ਅਕਾਲੀਆਂ ਦੇ, ਵੀ ਇਹ ਮਤਲਬ ਬਿਨਾਂ ਮੁਕਾਬਲੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਜੇ। ਤੇ ਇਹਨੇ ਬਿਆਨ ਦਿੱਤਾ ਉੱਥੇ ਜਾ ਕੇ ਜਲੰਧਰ।
ਦਬਾਅ ਪਾ ਰਹੇ ਨੇ।
ਹਾਂ, ਦਬਾਅ ਪਾ ਰਹੇ ਨੇ ਵੀ ਵਾਪਸ ਕਰੋ।
ਠੀਕ ਹੈ।
ਤੇ ਉਹਨੇ ਜਦੋਂ ਬਿਆਨ ਦਿੱਤਾ, ਮੈਂ ਆਖਿਆ ਯਾਰ ਬਰਾੜ ਸਾਹਿਬ, ਹੁਣ ਤਾਂ ਨਹੀਂ ਲੋਟ ਪਾਉਣਾ, ਹੁਣ ਤਾਂ ਬੰਦੇ ਹੀ ਉਸ ਕੇ ਮੇਰੇ ਨਾਲ
ਹੁਣ ਤਾਂ ਰੌਲਾ ਹੀ ਪੈ ਗਿਆ। ਠੀਕ ਹੈ।
ਹੁਣ ਨਹੀਂ ਰੌਲਾ ਪਾਉਂਦੇ ਆਪਣੀ ਗੱਲ।
ਹਾਂ।
ਕਹਿੰਦੇ ਠੀਕ ਹੈ।